ਤੀਆਂ ਆ ਗਈਆਂ, ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਛੋਟੇ ਵੀਰ ਨੂੰ। ਤੀਆਂ ਆ ਗਈਆਂ, ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਛੋਟੇ ਵੀਰ ਨੂੰ। ਤੀਆਂ ਆ ਗਈਆਂ, ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਛੋਟੇ ਵੀਰ ਨੂੰ। ਵੱਡੇ ਵੀਰ ਦੀ ਕਬੀਲਦਾਰੀ ਪਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ ਚੁਹੱਤਰ ਹਜ਼ਾਰ ਚਾਰ ਸੌ ਸੰਤਾਲੀ ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ।
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ ਐਲ ਐਲ ਪੀ ਦਾ ਸੀ ਈ ਓ ਹਾਂ ਅਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ ਜੀ ਐਮ ਡੀ I C ਦੇ ਕੋਲੋਂ ਹੋਈ ਔਰ ਅਸੀਂ ਔਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵੱਧ ਗਈ ਅਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਭੇਜੀ ਮਾਏ ਛੋਟੇ ਵੀਰ ਨੂੰ, ਵੱਡੇ ਵੀਰ ਦੀ ਕਬੀਲਦਾਰੀ ਭਾਰੀ। ਭੇਜੀ ਮਾਏ ਛੋਟੇ ਵੀਰ ਨੂੰ।
ਤੇਰੇ ਸਿਰ ਤੇ ਕਰਾਂ ਸਰਦਾਰੀ, ਵੀਰਾ ਵੇ ਮਰੱਬੇ ਵਾਲਿਆ। ਤੇਰੇ ਸਿਰ ਤੇ ਕਰਾਂ ਸਰਦਾਰੀ, ਵੀਰਾ ਵੇ
ਮਰੱਬੇ ਵਾਲਿਆ। ਤੇਰੇ ਸਾਡੀ ਵੀ ਉਮਰ ਲੱਗ ਜਾਵੇ, Pal Singh Samaon ਵਾਲਿਆ। ਤੈਨੂੰ ਸਾਡੀ ਵੀ ਉਮਰ ਲੱਗ ਜਾਵੇ, Pal Singh Samaon ਵਾਲਿਆ। ਤੈਨੂੰ ਸਾਡੀ ਵੀ ਉਮਰ ਲੱਗ ਜਾਵੇ, Pal Singh Samaon ਵਾਲਿਆ।
ਸੌਣ ਚੜ੍ਹਿਆ, ਤੀਆਂ ਆਈਆਂ, ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ, ਇਕੱਠਿਆਂ ਹੋਣ ਨਣਦ ਭਰਜਾਈਆਂ, ਇੱਕ ਦੂਜੇ ਨੂੰ ਕਹਿੰਦੀ ਨੀ ਆਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਮੇਰੇ ਇਹਨਾਂ ਬੋਲਾਂ ਤੋਂ ਤੁਹਾਨੂੰ ਜ਼ਰੂਰ ਪਤਾ ਚੱਲ ਗਿਆ ਹੋਵੇਗਾ ਵੀ ਅੱਜ ਤੀਆਂ ਦੇ ਮੇਲੇ ਤੇ ਪਹੁੰਚਿਆ, ਸਮਾਉਂ ਪਿੰਡ ਪਹੁੰਚਿਆ ਤੇ ਹਰ ਸਾਲ ਇੱਥੇ ਤੀਆਂ ਦੇ ਮੇਲੇ ਦੀਆਂ ਰੌਣਕਾਂ ਲੱਗਦੀਆਂ ਨੇ, ਮੁਟਿਆਰਾਂ ਇਕੱਠੀਆਂ ਹੁੰਦੀਆਂ ਨੇ, ਭੈਣਾਂ ਭਰਜਾਈਆਂ ਇਕੱਠੀਆਂ ਹੁੰਦੀਆਂ ਨੇ ਔਰ ਜੋ ਵੀ ਉਹਨਾਂ ਦੀਆਂ ਇੰਨੇ ਚਿਰ ਦੀਆਂ ਗੱਲਾਂ ਹੁੰਦੀਆਂ ਨੇ ਉਹ ਇਕੱਠੀਆਂ ਕਰ ਦੇਣੀਆਂ। ਔਰ Pal Singh Samaon ਜੋ ਸੱਭਿਆਚਾਰ ਨੂੰ ਹਾਲੇ ਤੱਕ ਸਾਂਭ ਕੇ ਤੁਰ ਰਹੇ ਨੇ ਔਰ ਗਿੱਧਿਆਂ ਦੇ ਬਾਦਸ਼ਾਹ Pal Singh Samaon ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੇ ਅ, ਪਾਲੀ ਵੀਰੇ, ਮੁਬਾਰਕਾਂ ਤੁਹਾਨੂੰ ਬਹੁਤ-ਬਹੁਤ ਕਿ ਤੁਸੀਂ ਪੰਜਾਬੀ ਵਿਰਸਾ ਸਾਂਭ ਕੇ ਰੱਖਿਆ ਹੋਇਆ ਹੈ ਔਰ ਹਰ ਸਾਲ ਤੁਸੀਂ ਰੌਣਕਾਂ ਲਾਉਂਦੇ ਹੋ। ਤੀਆਂ ਦਾ ਤਿਉਹਾਰ ਜਿਹੜਾ ਸ਼ਹਿਰਾਂ ਦੇ ਵਿੱਚੋਂ ਅਲੋਪ ਹੁੰਦਾ ਜਾ ਰਿਹਾ, ਪਰ ਇੱਥੇ ਬਹੁਤ ਰੌਣਕਾਂ ਲੱਗੀਆਂ ਨੇ।
ਪਹਿਲਾਂ ਤਾਂ ਭੈਣੇ ਤੁਹਾਡਾ ਬਹੁਤ ਬਹੁਤ ਅਸੀਂ ਅਦਬ ਸਤਿਕਾਰ ਕਰਦੇ ਹਾਂ, ਤੁਸੀਂ ਸਾਡੇ ਨਗਰ ਦੇ ਵਿੱਚ ਆਏ ਹੋ, ਹਰ ਸਾਲ ਆਉਣੇ ਹੋ, ਕਿਉਂਕਿ ਇਹ ਮੇਲੇ ਨੇ ਜਿਹੜੇ ਤੁਹਾਡੇ ਵਰਗੀਆਂ ਪਿਆਰੀਆਂ ਸਤਿਕਾਰਯੋਗ ਸਾਡੀਆਂ ਭੈਣਾਂ ਧੀਆਂ ਦੇ ਲਈ ਹੈ ਤੇ ਮੁਬਾਰਕਬਾਦ ਤਾਂ ਸਭ ਤੋਂ ਵੱਧ ਤੁਹਾਨੂੰ ਬਣਦੀ ਹੈ, ਕਿਉਂਕਿ ਇਹ ਜੋ ਮੰਚ ਅਸੀਂ ਉਲੀਕੇ ਨੇ, ਜਿਹੜਾ ਇਹ ਅਸੀਂ ਪਲੇਟਫਾਰਮ ਦਿੱਤਾ ਹੈ, ਅਸੀਂ ਤੁਹਾਡੇ ਵਰਗੀਆਂ ਪਿਆਰੀਆਂ ਜਿਹੀਆਂ ਭੈਣਾਂ ਦੇ ਲਈ ਉਲੀਕਿਆ, ਜਿੱਥੇ ਬੜੀ ਦੂਰੋਂ ਦੂਰੋਂ ਭੈਣਾਂ ਆਉਂਦੀਆਂ ਨੇ। ਅੱਜ ਵੀ ਇੱਥੇ ਬਹੁਤ ਸਾਰੀਆਂ ਰੌਣਕਾਂ ਲੱਗਣੀਆਂ ਨੇ। ਪੰਜਾਬ ਦੇ ਕੋਨੇ-ਕੋਨੇ ਤੋਂ ਇਲਾਵਾ ਹਰ ਜਗ੍ਹਾ ਦੇ ਉੱਤੋਂ ਇਹ ਧੀਆਂ ਇੱਥੇ ਅੱਜ ਪਹੁੰਚ ਰਹੀਆਂ ਨੇ। ਬਹੁਤ ਜ਼ਿਆਦਾ ਬਾਕਮਾਲ ਦੀਆਂ ਇੱਥੇ ਰੌਣਕਾਂ ਲੱਗਣੀਆਂ ਨੇ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਸਾਡੇ ਲਈ ਵੀ ਸਾਡੇ ਕੋਲੇ ਅੱਜ ਪਦਮ ਸ਼੍ਰੀ ਨਿਰਮਲ ਰਿਸ਼ੀ ਜੀ, ਉਸ ਤੋਂ ਬਾਅਦ ਛੋਟਾ ਸਿੱਧੂ ਸ਼ੁਭਦੀਪ ਸਿੰਘ ਸਿੱਧੂ, ਬਹੁਤ ਉਹ ਪਹਿਲੀ ਵਾਰ ਦੁਨੀਆ ਦੇ ਉੱਤੇ ਜਿੱਦੇ ਦਾ ਉਹਨਾਂ ਦਾ ਜਨਮ ਹੋਇਆ, ਪਹਿਲੀ ਵਾਰ ਅੱਜ ਐਡੇ ਸੋਹਣੇ ਮਾਹੌਲ ਦੇ ਵਿੱਚ ਸਾਡੇ ਵਿੱਚ ਆ ਰਹੇ ਨੇ। ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਆ। ਮਾਤਾ ਚਰਨ ਕੌਰ, ਸਤਵੰਤ ਕੌਰ, ਬਿੰਦੂ ਬਰਾੜ ਜੀ, ਡਾਕਟਰ ਹਰਿੰਦਰ ਹੁੰਦਲ ਜੀ ਔਰ ਸਾਡੀ ਗੁਰੂ ਮਾਂ ਡਾਕਟਰ ਪ੍ਰਭਸ਼ਰਨ ਕੌਰ ਸਿੱਧੂ ਜੀ ਦੀ ਅਗਵਾਈ ਵਿੱਚ ਇਹ ਮੇਲਾ ਜਿਹੜਾ ਉਹ ਲੱਗ ਰਿਹਾ ਤੇ ਸਾਡੇ ਤੋਂ ਚਾਅ ਨਹੀਂ ਚੱਕਿਆ ਜਾਂਦਾ, ਸਾਡੇ ਪੈਰ ਨਹੀਂ ਲੱਗ ਰਹੇ ਤੇ ਬਹੁਤ ਖੁਸ਼ ਹਾਂ ਅਸੀਂ ਤਾਂ।
ਅੱਛਾ ਵੀਰੇ, ਤੁਸੀਂ ਅ, ਬਾਹਰਲੇ ਮੁਲਕਾਂ ਦੇ ਵਿੱਚ ਵੀ ਅ, ਪੰਜਾਬੀ ਜਿਹੜਾ ਸੱਭਿਆਚਾਰ ਹੈ ਪ੍ਰਮੋਟ ਤਾਂ ਕਰਦੇ ਹੀ ਹੋ, ਹੈ ਨਾ, ਪਰ ਪੰਜਾਬ ਦੇ ਵਿੱਚ ਜਦੋਂ ਇਹ ਰਿਵਾਇਤੀ ਮੇਲਾ ਲੱਗਦਾ ਹੈ, ਤੀਆਂ ਲੱਗਦੀਆਂ ਨੇ, ਤਾਂ ਸਾਰੇ ਉਡੀਕ 'ਚ ਰਹਿੰਦੇ ਨੇ। ਪੂਰਾ ਸਾਲ ਉਡੀਕ ਹੁੰਦੀ ਹੈ ਵੀ ਕਦੋਂ ਅ, ਪਾਲੀ ਵੀਰਾ ਕਹੇਗਾ ਵੀ ਹਾਂ ਵੀ ਅਸੀਂ ਤੀਆਂ ਅਨਾਉਂਸ ਕਰਤੀਆਂ ਨੇ, ਤੇ ਉਹ ਅ, ਰੌਣਕ ਹਰ ਕਿਸੇ ਦੇ ਚਿਹਰੇ 'ਤੇ ਇੱਥੇ ਵੇਖਣ ਨੂੰ ਮਿਲ ਰਹੀ ਹੈ। ਤੁਸੀਂ ਇੰਨੀ ਖੁਸ਼ੀ ਦਿੰਦੇ ਹੋ, ਜਿਨ੍ਹਾਂ ਦੇ ਭਰਾ ਨਹੀਂ ਹੈ, ਜਿਨ੍ਹਾਂ ਦੇ ਬਾਪ ਨਹੀਂ ਹੈ, ਤੁਸੀਂ ਉਹਨਾਂ ਦਾ ਸੰਧਾਰਾ ਲੈ ਕੇ ਆਉਂਦੇ ਹੋ, ਹੈ ਨਾ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਪਰ ਤੁਹਾਨੂੰ ਕਿਵੇਂ ਦਾ ਮਹਿਸੂਸ ਹੁੰਦਾ ਹੈ ਸਾਰੀਆਂ ਭੈਣਾਂ ਨੂੰ ਖੁਸ਼ੀ ਦੇ ਕੇ?
ਦੇਖੋ, ਮੈਂ ਆਸਟ੍ਰੇਲੀਆ ਤੋਂ ਆਇਆ ਬੀਤੇ ਦਿਨੀ ਤੇ ਮੈਂ ਉੱਥੇ ਆਪਣੇ ਕੁਝ ਕੁ ਪ੍ਰੋਗਰਾਮ ਛੱਡ ਕੇ ਆਇਆ, ਕਿਉਂਕਿ ਮੇਰੇ ਅੰਦਰ ਇੱਕ ਬੜਾ ਕਾਹਲਾਪਣ ਆ, ਮੇਰੇ ਅੰਦਰ ਬੜੀ ਇੱਕ ਚਿੰਤਾ ਮਹਿਸੂਸ ਹੋ ਗਈ ਵੀ ਸਾਡੀਆਂ ਭੈਣਾਂ ਇਸ ਵਾਰ ਤੀਆਂ ਮੈਨੂੰ ਲੱਗਦਾ ਸਾਡੀਆਂ ਲੇਟ ਨਾ ਹੋ ਜਾਣ, ਕਿਉਂਕਿ ਮੇਰਾ ਵੱਡਾ ਲੰਬਾ ਦੌਰਾ ਸੀਗਾ ਆਸਟ੍ਰੇਲੀਆ ਦਾ ਤੇ ਕਾਫੀ ਸ਼ੋਅ ਸੀ ਮੇਰੇ। ਫਿਰ ਮੈਂ ਉੱਥੋਂ ਬਹੁਤ ਜਲਦੀ ਦੇ ਨਾਲ ਮੈਂ ਜਲਦ ਮੁੜਿਆ ਤੇ ਆਉਣ ਸਾਰ ਅਸੀਂ ਇਹ ਮੇਲਾ ਉਲੀਕਿਆ ਤੇ ਇਸ ਮੇਲੇ ਨੂੰ ਤਾਂ ਅਸੀਂ ਜ਼ਿੰਦਗੀ 'ਚ ਕਦੇ ਵੀ ਰੋਕ ਨਹੀਂ ਸਕਦੇ, ਕਿਉਂਕਿ ਇੱਥੋਂ ਤਾਂ ਮੁੱਢ ਵੱਜਿਆ ਤੀਆਂ ਦਾ, ਇੱਥੋਂ ਪੇੜਾਂ ਦੇ ਗਿੱਧੇ ਦਾ, ਵਿਹੜਿਆਂ ਦੇ ਗਿੱਧੇ ਦਾ, ਵੱਖ-ਵੱਖ ਏਰੀਏ ਦੇ ਵਿੱਚੋਂ, ਵੱਖ-ਵੱਖ ਸਟੇਟਾਂ ਦੇ ਵਿੱਚੋਂ ਜਿਹੜੀਆਂ ਕੁੜੀਆਂ ਨੇ ਇੱਥੇ ਆਉਂਦੀਆਂ ਨੇ। ਸੋ ਮੇਰਾ ਤਾਂ ਰੋਮ ਰੋਮ ਕੁਰਬਾਨ ਹੈ ਇਹਨਾਂ ਦੇ ਲਈ, ਮੇਰੀ ਤਾਂ ਹਰ ਇੱਕ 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 ਚੀਜ਼ ਇਹਨਾਂ ਦੇ ਲਈ ਕੁਰਬਾਨ। ਮੈਂ ਕਦੇ ਪਰਵਾਹ ਨਹੀਂ ਕਰੀ, ਕਦੇ ਵੀ, ਕਦੇ ਮੈਂ ਆਪਣੇ ਲਈ ਨਹੀਂ ਸੋਚਿਆ, ਆਪਣੇ ਪਰਿਵਾਰ ਲਈ ਨਹੀਂ ਸੋਚਿਆ। ਮੇਰੇ ਘਰ ਦੇ ਚਾਰੇ ਦਰਵਾਜ਼ੇ ਦਿਨ ਤੇ ਰਾਤ ਹੈ ਇਹ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਦੇ ਲਈ ਖੁੱਲ੍ਹੇ ਨੇ। ਦੁਨੀਆ ਦੀ ਹਰ ਇੱਕ ਧੀ ਦੇ ਲਈ ਇਹ ਅਸੀਂ ਇਹ ਪਲੇਟਫਾਰਮ ਜਿਹੜਾ ਉਹਨਾਂ ਨੂੰ ਦਿੱਤਾ ਹੋਇਆ।
ਅੱਛਾ, ਅ, ਮੇਰਾ ਆਖਰੀ ਸਵਾਲ ਤੁਹਾਨੂੰ ਇਹ ਹੋਏਗਾ ਕਿ ਸ਼ਹਿਰਾਂ ਦੇ ਵਿੱਚ, ਜਿਵੇਂ ਮੈਂ ਪਹਿਲਾਂ ਕਿਹਾ ਕਿ ਅ, ਤੀਆਂ ਦਾ ਜਿਹੜਾ ਰੂਪ ਹੈ ਨਾ, ਅਸਲ ਤੀਆਂ ਇਹ ਇਹੋ ਹੀ ਹੁੰਦੀਆਂ ਕਿ ਪੀਂਘਾਂ ਬੰਨੀਆਂ ਨੇ, ਤਿਆਰ ਹੋਏ ਨੇ ਸਾਰੇ, ਹੈ ਨਾ, ਪਰ ਅੱਜ ਕੱਲ੍ਹ ਹੋਟਲਾਂ ਦਾ ਰੁੱਖ ਲੈ ਲਿਆ, ਹੋਟਲਾਂ ਦੇ ਵਿੱਚ ਉਹ ਗੇਮਾਂ ਖੇਡੀਆਂ ਜਾਂਦੀਆਂ ਨੇ ਜਾਂ ਇਹ ਵੀ ਕਹਿ ਲਈਏ ਕਿ ਅ, ਉੱਥੇ ਕੁਝ ਅਜਿਹੇ ਅ, ਮਤਲਬ ਦਾਰੂ ਦਾ ਸੇਵਨ ਹੋ ਗਿਆ ਜਾਂ ਅਜਿਹੀਆਂ ਚੀਜ਼ਾਂ ਵੀ ਹੋਣ ਲੱਗ ਗਈਆਂ ਨੇ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਹਰ ਇੱਕ ਆਪੋ ਆਪਣੀ ਸੋਚ ਹੁੰਦੀ ਹੈ। ਜਿਵੇਂ ਅਸੀਂ ਇਹਨਾਂ ਤੀਆਂ ਨੂੰ ਬਿਲਕੁਲ ਉਸੇ ਢੰਗ ਦੇ ਨਾਲ ਆਰੰਭ ਕੀਤਾ ਹੋਇਆ ਹੈਗਾ, ਉਸੇ ਤਰ੍ਹਾਂ ਪੰਦਰਾਂ ਦਿਨ ਲੱਗਦੀਆਂ ਨੇਗੀਆਂ ਅਤੇ ਰੱਖੜ ਪੁੰਨਿਆ ਤੋਂ ਇੱਕ ਦਿਨ ਪਹਿਲਾਂ ਸਮਾਪਤ ਹੁੰਦੀਆਂ ਨੇ, ਰਸਮਾਂ ਦੇ ਨਾਲ ਹੁੰਦੇ ਨੇ, ਸੰਧਾਰੇ ਦਿੱਤੇ ਜਾਂਦੇ ਨੇ, ਬੱਲੋ ਪੈਂਦੀ ਹੈ, ਹੈ ਨਾ। ਅਤੇ ਜਦੋਂ ਅਸੀਂ ਇੱਕ ਇਹ ਛੋਟੇ ਜਿਹੇ ਪਿੰਡ ਦੇ ਵਿੱਚ, ਇੱਕ ਪਛੜਾ ਹੋਇਆ ਜਿਹਨੂੰ ਇਲਾਕਾ ਕਿਹਾ ਜਾਂਦਾ ਸੀ, ਉਹਦੇ ਵਿੱਚ ਅਸੀਂ ਪੂਰੀ ਦੁਨੀਆ ਦੇ ਵਿੱਚ ਮਹਿਕ ਖਿਲਾਰੀ ਹੈ, ਹੈ ਨਾ। ਇਕੱਲਾ ਇਹ ਤੀਆਂ ਗਿੱਧਾ ਨਹੀਂ ਹੈਗਾ ਇਹਦਾ ਮਤਲਬ, ਇਹਦਾ ਮਤਲਬ ਵੀ ਸਾਡੀਆਂ ਉਹਨਾਂ ਟੁੱਟੀਆਂ ਹੋਈਆਂ ਭੈਣਾਂ ਨੂੰ, ਨਿਰਾਸ਼ ਭੈਣਾਂ ਨੂੰ, ਉਹਨਾਂ ਉਦਾਸ ਮਾਵਾਂ ਨੂੰ ਖੁਸ਼ੀ ਦੇਣਾ, ਇੱਕ ਪਲੇਟਫਾਰਮ ਥੱਲੇ ਇੰਨੀਆਂ ਵੱਡੀ ਗਿਣਤੀ ਦੇ ਵਿੱਚ ਇੱਕ ਧੀਆਂ ਨੂੰ ਇਕੱਠਾ ਕਰਨਾ ਬਹੁਤ ਵੱਡਾ ਗੱਲ ਆ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ, ਹੈ ਨਾ। ਅਤੇ ਇਸ ਕਰਕੇ ਵੀ ਮੈਨੂੰ ਇਸ ਚੀਜ਼ 'ਤੇ ਬਹੁਤ ਵੱਡਾ ਮਾਣ ਮਹਿਸੂਸ ਹੁੰਦਾ। ਉਸੇ ਅਕਾਲ ਪੁਰਖ ਵਾਹਿਗੁਰੂ ਨੇ ਮੈਨੂੰ ਬਹੁਤ ਵੱਡਾ ਬਲ ਦਿੱਤਾ, ਬਹੁਤ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ ਅਤੇ ਸਫਲ ਵੀ ਮੈਂ ਬਹੁਤ ਹੱਦ ਤੱਕ ਹੋ ਰਿਹਾ। ਅਤੇ ਇਹ ਅੱਜ ਚੌਵੀਵਾਂ ਮੇਲਾ ਗਾ, ਚੌਵੀ ਸਾਲ ਤੋਂ ਬਹੁਤ ਕਮਾਲ ਅਸੀਂ ਸਫਲਤਾ ਵਾਲਾ ਜਿਹੜਾ ਵੱਧ ਰਹੇ ਹਾਂ।
ਇਹ ਸਾਰੀਆਂ ਭੈਣਾਂ ਦੀਆਂ ਅਸੀਸਾਂ ਨੇ ਆਪਣੇ ਵੀਰ ਦੇ ਲਈ, ਹੈ ਨਾ। ਅੱਛਾ, ਗਿੱਧਿਆਂ ਦੇ ਬਾਦਸ਼ਾਹ ਸਾਡੇ ਨਾਲ ਹੋਣ ਤੇ ਬੋਲੀ ਨਾ ਹੋਏ ਔਰ ਗਿੱਧਾ ਨਾ ਪਏ, ਅਜਿਹਾ ਨਹੀਂ ਹੋ ਸਕਦਾ, ਹੈ ਨਾ। ਕੌਣ ਕੌਣ ਚਾਹੁੰਦਾ ਵੀ ਅਸੀਂ ਗਿੱਧਾ ਪਹਿਲਾਂ ਹੁਣੇ ਹੀ ਸ਼ੁਰੂ ਕਰ ਲਈਏ?
ਸਾਰੇ ਹੀ ਚਾਹੁੰਦੇ ਆ।
ਸਾਰੇ ਚਾਹੁੰਦੇ। ਚਲੋ ਚਲੋ ਫਿਰ ਪਹਿਲਾਂ ਬੋਲੀ ਪਾ ਕੇ, ਹਾਂ, ਫਿਰ ਬਾਕੀ ਗੱਲਾਂ ਬਾਅਦ ਚ, ਪਹਿਲਾਂ ਗਿੱਧੇ ਦੇ ਨਾਲ ਬੋਲੀ ਹੋ ਜਾਏ।
ਤੀਆਂ ਆ ਗਈਆਂ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਛੋਟੇ ਵੀਰ ਨੂੰ। ਤੀਆਂ ਆ ਗਈਆਂ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਛੋਟੇ ਵੀਰ ਨੂੰ। ਤੀਆਂ ਆ ਗਈਆਂ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਛੋਟੇ ਵੀਰ ਨੂੰ। ਵੱਡੇ ਵੀਰ ਦੀ ਕਬੀਲਦਾਰੀ ਭਾਰੀ, ਭੇਜੀ ਮਾਏ ਛੋਟੇ ਵੀਰ ਨੂੰ। ਵੱਡੇ ਵੀਰ ਦੀ ਕਬੀਲਦਾਰੀ ਭਾਰੀ, ਭੇਜੀ ਮਾਏ ਛੋਟੇ ਵੀਰ ਨੂੰ।
ਤੇਰੇ ਸਿਰ ਤੇ ਕਰਾਂ ਸਰਦਾਰੀ ਵੀਰਾ ਵੇ ਮਰੱਬੇ ਵਾਲਿਆ, ਤੇਰੇ ਸਿਰ ਤੇ ਕਰਾਂ ਸਰਦਾਰੀ ਵੀਰਾ ਵੇ
ਮਰੱਬੇ ਵਾਲਿਆ, ਤੇਰੇ ਸਾਡੀ ਵੀ ਉਮਰ ਲੱਗ ਜਾਵੇ ਪਾਲ ਵੇ ਸਮਾਓ ਵਾਲਿਆ, ਤੈਨੂੰ ਸਾਡੀ ਵੀ ਉਮਰ ਲੱਗ ਜਾਵੇ ਪਾਲ ਵੇ ਸਮਾਓ ਵਾਲਿਆ, ਤੈਨੂੰ ਸਾਡੀ ਵੀ ਉਮਰ ਲੱਗ ਜਾਵੇ ਪਾਲ ਵੇ ਸਮਾਓ ਵਾਲਿਆ। ਤੈਨੂੰ ਮਿਲੇਗੀ ਝਾਂਜਰਾਂ ਵਾਲੀ ਪਾਲ ਵੇ ਸਮਾਓ ਵਾਲਿਆ, ਤੈਨੂੰ ਮਿਲੇਗੀ ਝਾਂਜਰਾਂ ਵਾਲੀ ਪਾਲ ਵੇ ਸਮਾਓ ਵਾਲਿਆ, ਤੈਨੂੰ ਮਿਲੇਗੀ ਝਾਂਜਰਾਂ ਵਾਲੀ ਪਾਲ ਵੇ ਸਮਾਓ ਵਾਲਿਆ। ਨੀ ਨਾ ਚਿੜਕੀ ਨੀ ਮਾਪੀ ਨੀ ਰੰਗ ਉੱਡ ਜੂਗਾ ਗੁਲਾਬੀ, ਨੀ ਨਾ ਚਿੜਕੀ ਨੀ ਗੁਲਾਬੀ ਨੀ ਰੰਗ ਉੱਡ ਜੂਗਾ ਗੁਲਾਬੀ, ਨੀ ਰੰਗ ਉੱਡ ਜੂਗਾ ਗੁਲਾਬੀ, ਨੀ ਰੰਗ ਉੱਡ ਜੂਗਾ ਗੁਲਾਬੀ, ਨੀ ਰੰਗ ਉੱਡ ਜੂਗਾ ਗੁਲਾਬੀ। ਨੀ ਨਾ ਚਿੜਕੀ ਨੀ ਮਾਇਆ ਨੀ ਰੰਗ ਉੱਡ ਜੂਗਾ ਸੂਹਾ, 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 ਨੀ ਰੰਗ ਉੱਡ ਜੂਗਾ ਸੂਹਾ। ਨੀ ਨਾ ਚਿੜਕੀ ਵੇ ਤਾਇਆ ਲੌਂਗ ਮਲੰਮੇ ਦਾ ਪਾਇਆ, ਲੌਂਗ ਮਲੰਮੇ ਦਾ ਪਾਇਆ, ਲੌਂਗ ਮਲੰਮੇ ਦਾ ਪਾਇਆ, ਲੌਂਗ ਮਲੰਮੇ ਦਾ ਪਾਇਆ, ਲੌਂਗ ਮਲੰਮੇ ਦਾ ਪਾਇਆ।
ਕੱਢ ਕੇ ਲਿਆਂਦੇ ਫੁੱਲ ਸਗੀਆਂ ਮਾਏ
ਖੱਟੀ ਚੁੰਨੀ ਲੈ ਦੇ ਤੀਆਂ ਜ਼ੋਰ ਲੱਗੀਆਂ, ਮਾਏ ਖੱਟੀ ਚੁੰਨੀ ਲੈ ਦੇ ਤੀਆਂ ਜ਼ੋਰ ਲੱਗੀਆਂ, ਮਾਏ ਖੱਟੀ ਚੁੰਨੀ ਲੈ ਦੇ ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਅੱਛਾ, ਇਹ ਬੋਲੀਆਂ ਤੇ ਬਹੁਤ ਸੋਹਣੀਆਂ ਪਾਈਆਂ, ਪਰ ਮੈਂ ਕਿਹਾ ਸੀ ਬੋਲੀਆਂ ਦੇ ਨਾਲ ਗਿੱਧਾ ਵੀ ਹੋਣਾ ਚਾਹੀਦਾ, ਉਹ ਤੁਸੀਂ ਮਿਸ ਕਰ ਗਏ।
ਇੱਥੇ ਜਗ੍ਹਾ ਘੱਟ ਆ ਨਾ, ਉੱਥੇ ਪਾਵਾਂਗੇ ਪਿੰਡ 'ਚ।
ਨਹੀਂ, ਅ, ਇੱਕ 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 ਸਟੈਪ ਤਾਂ ਬਣਦਾ ਤੁਹਾਡਾ।
ਉਹ ਅੱਡੀ ਵਾਲਾ ਕਰਦੇ ਹਾਂ, ਹਨਾ? ਚੱਲ ਕਿਵੇਂ ਸੀ? ਚਲੋ ਚਲੋ।
ਵੇ ਤੂੰ ਹੱਸ ਵੇ ਮਨਾ, ਵੇ ਤੂੰ ਖੇਡ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ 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 ਵੇ ਮਨਾ। ਜੱਗ ਜੋਗੀ
ਕਦੇ ਖੇਡ ਵੇ ਮਨਾ, ਇਹ ਜੱਗ ਚਰਖੇ
ਦਾ ਗੇੜ ਵੇ ਮਨਾ, ਇਹ ਜੱਗ ਚਰਖੇ ਦਾ ਗੇੜ ਵੇ ਮਨਾ, ਇਹ ਜੱਗ ਚਰਖੇ ਦਾ ਗੇੜ ਵੇ ਮਨਾ।
ਕਿੱਕਲੀ ਪਾ ਕੇ ਖੁੱਲਾ ਕਰ ਦੇ।
ਉਰੀ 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 ਨੀ ਇਹ ਦਿਨ ਸ਼ਗਨਾਂ ਦੇ,
ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ।
ਪੌਣੇ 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 ਨੀ ਇਹ ਦਿਨ ਧੀਆਂ ਦੇ,
ਰੋਜ਼ ਰੋਜ਼ ਨਹੀਂ ਆਉਣੇ ਨੀ ਇਹ ਦਿਨ ਧੀਆਂ ਦੇ, ਰੋਜ਼ ਰੋਜ਼ ਨਹੀਂ ਆਉਣੇ ਨੀ ਇਹ ਦਿਨ ਧੀਆਂ ਦੇ, ਰੋਜ਼ ਰੋਜ਼ ਨਹੀਂ ਆਉਣੇ ਨੀ ਇਹ ਦਿਨ ਧੀਆਂ ਦੇ।
ਹੱਸ ਲੋ ਨੀ ਕੁੜੀਓ, ਟੱਪ ਲੋ ਨੀ ਕੁੜੀਓ, ਹੱਸਣਾ ਟੱਪਣਾ ਰਹਿ ਜਾਊਗਾ, ਕੋਈ ਬੂਜੜ ਜਾ ਜੱਟ ਲੈ ਜਾਊਗਾ, ਕੋਈ ਬੂਜੜ ਜਾ ਜੱਟ ਲੈ ਜਾਊਗਾ, ਕੋਈ ਬੂਜੜ ਜਾ ਜੱਟ ਲੈ ਜਾਊਗਾ।
ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ,
ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ,
ਮੌਜ ਬੜੀ ਨੀ ਇਹਨਾਂ ਮੀਰੇ ਦੇ ਬੂਹੇ,
ਮੌਜ ਬੜੀ ਨੀ ਇਹਨਾਂ ਮੀਰੇ ਦੇ ਬੂਹੇ, ਮੌਜ ਬੜੀ ਨੀ ਸਾਡੇ ਮੀਰੇ ਦੇ ਬੂਹੇ।
ਮੈਂ ਮੈਂ ਥੋੜਾ ਜਿਹਾ ਰੋਕਣਾ ਚਾਹੂੰਗੀ ਇੰਨਾ ਮੈਂ ਮੈਂ ਥੋੜਾ ਜਿਹਾ ਰੋਕਣਾ ਚਾਹੂੰਗੀ। ਇੰਨਾ ਜੋਸ਼ ਹੈ, ਹਾਲੇ ਦਿਨ ਦੀ ਸ਼ੁਰੂਆਤ ਹੋਈ ਹੈ, ਸਾਰਾ ਦਿਨ ਤੁਸੀਂ ਗਿੱਧੇ ਪਾਉਣੇ ਆ। ਇੱਕ ਤੁਸੀਂ ਬੋਲੀ ਪਾਈ ਸੀ ਗੁਲਾਬੀ ਰੰਗ ਵਾਲੀ, ਤੁਸੀਂ ਇੰਨੇ ਸੋਹਣੇ ਲੱਗ ਰਹੇ ਹੋ ਹੈ ਕਿਤੇ ਅੱਜ ਕਿਸੇ ਕੁੜੀ ਦਾ ਰੰਗ ਫਿੱਕਾ ਨਹੀਂ ਹੋਣਾ, ਸਾਰੀਆਂ ਦੇ ਲਾਲੀ ਲਾਈ ਵੀ ਨਹੀਂ ਤਾਂ ਵੀ ਉਹ ਵਧੋ ਵਧੀ ਉਹ ਲਾਲੀ ਆ ਰਹੀ ਹੈ ਨਾ। ਅੱਛਾ, ਕੀ ਕਹਿਣਾ ਚਾਹੁੰਦੇ ਹੋ ਕਿ ਚੌਵੀ ਸਾਲ ਤੋਂ ਇੱਥੇ ਮੇਲਾ ਲੱਗ ਰਿਹਾ ਹੈ, ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ ਦੇ ਦਿਨ?
ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਰ Pal Singh Samaon ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਇਹ ਮੇਲਾ ਜਿਹੜਾ ਲੱਗ ਰਿਹਾ, ਚੌਵੀ ਸਾਲ ਤੋਂ ਜਿਹੜਾ ਮੇਲਾ ਉਹ ਲੱਗ ਰਿਹਾ। ਸੋ ਮੈਨੂੰ ਲੱਗਦਾ ਹੁੰਦਾ, ਮੈਨੂੰ ਖੁਦ ਨੂੰ ਵੀ ਲੱਗਦਾ ਵੀ ਇੱਥੇ ਆ ਕੇ ਜਿਹੜੀ ਹਰ ਕੁੜੀ ਆ, ਹਰ ਮਾਂ, ਹਰ ਭੈਣ, ਹਰ ਧੀ ਜਿਨ੍ਹਾਂ ਨੂੰ ਸੰਧਾਰਾ ਦਿੱਤਾ, ਕਿਸੇ ਦੇ ਕੋਈ ਵੀ ਆ, ਉਹਨਾਂ ਨੂੰ ਆਪਣੇ ਵੀਰ ਦੇ ਰੂਪ 'ਚ ਦੇਖਦੇ ਨੇ, ਕੋਈ ਪੁੱਤ ਦੇ ਰੂਪ ਦੇ ਵਿੱਚ ਦੇਖਦੇ ਨੇ, ਕੋਈ ਭਰਾ ਦੇ ਰੂਪ ਵਿੱਚ ਦੇਖਦੇ ਨੇ, ਤਾਂ ਸਾਰਿਆਂ ਦੇ ਜਿਹੜੇ ਮਨ ਦੇ ਚਾਅ ਨੇ, ਉਹ ਭਾਵ ਨੇ ਉਜਾਗਰ ਹੁੰਦੇ ਨੇ। ਔਰ ਇੱਥੋਂ ਮੈਨੂੰ ਲੱਗਦਾ ਵੀ ਸ਼ਾਇਦ ਸਾਨੂੰ ਕਿਤੋਂ ਹੋਰ ਅਜਿਹੀ ਥਾਂ ਨਹੀਂ ਜਿੱਥੋਂ ਇੰਨਾ ਪਿਆਰ ਤੇ ਸਤਿਕਾਰ ਮਿਲਦਾ ਹੋਵੇ। ਸੋ ਮੈਂ ਹਮੇਸ਼ਾ ਰੱਬ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਸਾਡੇ
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।